ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਖੜੇ ਹਾਂ ਇਸ ਵੇਲੇ ਭਗਤ ਪੂਰਨ ਸਿੰਘ ਬਾਨੀ ਜੀ, ਉਹਨਾਂ ਦੇ ਵੱਲੋਂ ਤਿਆਰ ਕੀਤੀ ਸੰਸਥਾ, ਸਥਾਪਿਤ ਕੀਤੀ ਸੰਸਥਾ ਅ, ਜੋ ਅ, ਭਗਤ ਪੂਰਨ ਸਿੰਘ ਫਿਜ਼ੀਓਥੈਰੇਪੀ ਸੈਂਟਰ ਦੇ ਆਪਾਂ ਬਾਹਰ ਖੜੇ ਹਾਂ। ਪਿੰਗਲਵਾੜਾ ਸਾਹਿਬ ਦੇ ਨਾਲ ਨਾਂ ਨਾਲ ਇਹ ਜਾਣੀ ਜਾਂਦੀ ਹੈ। ਅੰਮ੍ਰਿਤਸਰ ਵਿੱਚ ਇਹਨਾਂ ਦੀ ਮੁੱਖ ਬ੍ਰਾਂਚ ਹੈ ਤੇ ਭਗਤ ਪੂਰਨ ਸਿੰਘ ਜੀ ਜਾਂਦੇ ਹੋਏ ਆਪਣੇ ਇਸ ਸੰਸਥਾ ਦੀ ਬਾਗਡੋਰ ਸੰਗਰੂਰ ਨਿਵਾਸੀ ਡਾਕਟਰ ਇੰਦਰਜੀਤ ਕੌਰ ਨੂੰ ਸੰਭਾ ਗਏ ਸਨ ਤੇ ਉਸੇ ਪ੍ਰਥਾ ਨੂੰ ਅੱਗੇ ਚਲਾਉਂਦੇ ਹੋਏ ਅ, ਡਾਕਟਰ ਨੀ ਇੰਦਰਜੀਤ ਕੌਰ ਜੀ ਇਸ ਸੰਸਥਾ ਨੂੰ ਹੁਣ ਚਲਾ ਰਹੇ ਨੇ, ਇਸ ਦੀ ਦੇਖ ਰੇਖ ਕਰ ਰਹੇ ਨੇ। ਅੱਜ ਇਸ ਦਾ ਸਾਲਾਨਾ ਸਥਾਪਨਾ ਦਿਵਸ ਜੋ ਹਰ ਸਾਲ ਮਨਾਇਆ ਜਾਂਦਾ ਹੈ, ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਮਨਾਇਆ ਜਾ ਰਿਹਾ ਹੈ। ਅਸੀਂ ਖੜ੍ਹੇ ਹਾਂ ਅ, ਪਿੰਗਲਵਾੜਾ ਸਾ- ਸਾਹਿਬ ਵਿਖੇ, ਜਿੱਥੇ ਅ, ਬਿਮਾਰ ਬੱਚੇ, ਬੇਸਹਾਰਾ ਬੱਚੇ, ਬੇਸਹਾਰਾ ਲੋਕ ਅ, ਜਿਨ੍ਹਾਂ ਦਾ ਕੋਈ ਨਹੀਂ ਹੈ, ਉਹਨਾਂ ਨੂੰ ਇੱਥੇ ਸੰਭਾਲਿਆ ਜਾਂਦਾ ਹੈ, ਉਹਨਾਂ ਦੀ ਦੇਖ ਰੇਖ ਕੀਤੀ ਜਾਂਦੀ ਹੈ, ਉਹਨਾਂ ਨੂੰ ਕੱਪੜੇ, ਅੰਨ, ਪਾਣੀ, ਉਹਦੀ ਸ- ਵਿਵਸਥਾ ਕੀਤੀ ਜਾਂਦੀ ਹੈ। ਇੱਥੇ ਅ, ਦੱਸਣਾ ਜ਼ਰੂਰੀ ਹੋ ਜਾਂਦਾ ਹੈ ਕਿ ਇੱਥੇ ਜਿਹੜੇ ਬੱਚੇ ਨੇ ਉਹ ਆਪ ਆਪਣੇ ਹੱਥਾਂ ਨਾਲ ਜੋ ਕਲਾਕ੍ਰਿਤਾਂ ਬਣਾਉਂਦੇ ਨੇ, ਉਹਨਾਂ ਦੀ ਪ੍ਰਦਰਸ਼ਨੀ ਵੀ ਲਗਾਈ ਗਈ ਹੈ। ਇੱਥੇ ਜੋ ਬੱਚਿਆਂ ਨੇ ਆਪਣੇ ਹੱਥਾਂ ਨਾਲ ਬਗੀਚੀ ਤਿਆਰ ਕੀਤੀ ਹੈ, ਬਗੀਚੀ ਦੇ ਵਿੱਚ ਤਰ੍ਹਾਂ ਤਰ੍ਹਾਂ ਦੇ ਫੁੱਲ ਉਗਾਏ ਹੋਏ ਨੇ, ਇਹ ਉਹਨਾਂ ਬ- ਬੱਚਿਆਂ ਨੇ ਇਹ ਆਪਣੇ ਹੱਥਾਂ ਨਾਲ ਉਗਾਏ ਨੇ। ਤੇ ਨਾਲ ਹੀ ਜਿਹੜੀ ਸੰਸਥਾ ਦੇ ਵਿੱਚ ਅਲੱਗ-ਅਲੱਗ ਜਿਸ ਸੰਸਥਾ ਦੇ ਵਿੱਚ ਜੋ ਅਲੱਗ-ਅਲੱਗ ਗਤੀਵਿਧੀਆਂ ਨੇ, ਉਹਨੂੰ ਪ੍ਰਦਰਸ਼ਿਤ ਕਰਨ ਵਾਸਤੇ ਬਹੁਤ ਸਾਰੀਆਂ ਪ੍ਰਦਰਸ਼ਨੀਆਂ ਵੀ ਲੱਗੀਆਂ ਨੇ। ਆਪਾਂ ਦੇਖਦੇ ਹਾਂ ਇਸ ਸੰਸਥਾ ਦੇ ਵਿੱਚ ਅੱਜ ਜੋ ਗੁਰਬਾਣੀ ਦਾ ਕੀਰਤਨ ਦਾ ਪ੍ਰਵਾਹ ਹੋ ਰਿਹਾ ਹੈ, ਉਹ ਵੀ ਦੇਖਦੇ ਹਾਂ ਤੇ ਨਾਲ ਹੀ ਪ੍ਰਦਰਸ਼ਨੀ ਜੋ ਬੱਚਿਆਂ ਨੇ ਕਲਾਕ੍ਰਿਤਾਂ ਬਣਾਈਆਂ ਉਹ ਵੀ ਦੇਖਦੇ ਹਾਂ ਤੇ ਨਾਲ ਹੀ ਧੰਨ ਧੰਨ ਨਗਨ ਬਾਬਾ ਸਾਹਿਬ ਦਾਸ ਜੀ ਸੇਵਾ ਦਲ ਵੱਲੋਂ ਜੋ ਅ, ਜੋੜਿਆਂ ਦੀ ਸੇਵਾ ਨਿਭਾਈ ਜਾ ਰਹੀ ਹੈ। ਕੁੱਲ ਮਿਲਾ ਕੇ ਇਹ ਕਹਿ ਸਕਦੇ ਹਾਂ ਕਿ ਇਸ ਸੰਸਥਾ ਦੇ ਨਾਲ ਸਾਰੀਆਂ ਸੰਸਥਾਵਾਂ ਮੋਢੇ ਨਾਲ ਮੋਢਾ ਲਾ ਕੇ ਖੜ੍ਹੀਆਂ ਨੇ ਤੇ ਇਸ ਸੁਚੱਜੀ ਸੰਸਥਾ ਨੂੰ, ਕਿਉਂਕਿ ਸੰਸਥਾ ਦਾ ਇਹਨਾਂ ਦਾ ਨਾਅਰਾ ਹੈ ਬੂੰਦ ਬੂੰਦ ਪਾਣੀ ਬਚਾਓ, ਹਵਾ ਦੇ ਹਰ ਕਤਰੇ ਹਰ ਕਤਰੇ ਨੂੰ ਸ਼ੁੱਧ ਬਣਾਓ ਤੇ ਮਿੱਟੀ ਦੇ ਵਿੱਚ ਜ਼ਹਿਰ ਨਾ ਮਿਲਾਓ। ਇਹ ਤਿੰਨੇ ਜੋ ਸੰਦੇਸ਼ ਨੇ ਆਉਣ ਵਾਲੇ ਮਨੁੱਖਤਾ ਦੇ ਲਈ ਵਰਦਾਨ ਸਾਬਤ ਹੋਣ ਵਾਲੇ ਨੇ ਤੇ ਇਹਨਾਂ ਦੀ ਅੱਜ ਦੇ ਦਿਨ 'ਚ, ਅੱਜ ਦੀ ਤਰੀਕ 'ਚ ਇਹਨਾਂ ਨਾਅਰਿਆਂ ਨੂੰ ਅਪਣਾਉਣ ਦੀ ਬਹੁਤ ਲੋੜ ਹੈ। ਸੋ ਆਓ ਵੇਖਦੇ ਹਾਂ ਇਸ ਸੰਸਥਾ ਦੇ ਵੱਖ-ਵੱਖ ਗਤੀਵਿਧੀਆਂ ਨੂੰ।
ਸ਼ੁਕਰਾਨਾ ਕਰਨ ਵਾਸਤੇ ਆਈ ਹਾਂ ਉਸ ਅਕਾਲ ਪੁਰਖ ਦਾ ਤੇ ਸੰਗਤ ਦਾ, ਜਿਹਦੀ ਕਿਰਪਾ ਨਾਲ ਮੈਨੂੰ ਸੁਪਨੇ ਆਉਂਦੇ ਆ ਤੇ ਸੁਪਨੇ ਪੂਰੇ ਹੁੰਦੇ ਆ। ਪਹਿਲਾਂ ਸੁ- ਬਹੁਤ ਚਿਰ ਪਹਿਲਾਂ ਸੁਪਨਾ ਆਇਆ ਵੀ ਆਪਾਂ ਸੰਗਰੂਰ ਵਿੱਚ ਇੱਕ ਬ੍ਰਾਂਚ ਸ਼ੁਰੂ ਕਰੀਏ ਪਿੰਗਲਵਾੜੇ ਵਿੱਚ। ਮੈਨੂੰ ਪਤਾ ਸੀ ਕਿ ਮੇਰੇ ਸ਼ਹਿਰ ਦੇ ਵਿੱਚ ਬਹੁਤ ਰਈਸ ਲੋਕ ਨਹੀਂ ਰਹਿੰਦੇ, ਗੁਰੂ ਪਿਆਰੀ ਸੰਗਤ ਹੀ ਰਹਿੰਦੀ ਹੈ, ਪਰ ਭਰੋਸਾ ਸੀਗਾ ਕਿਉਂਕਿ ਬਹੁਤ ਸਾਲ ਮੈਂ ਤੇ ਮੇਰੇ ਪਿਤਾ ਜੀ ਨੇ ਇੱਥੇ ਲੋਕਾਂ ਦੀ ਡਾਕਟਰੀ ਦੀ ਸੇਵਾ ਨਿਭਾਈ ਹੈ ਇਮਾਨਦਾਰੀ ਦੇ ਨਾਲ, ਤੇ ਮੈਨੂੰ ਭਰੋਸਾ ਸੀ ਇੱਥੋਂ ਦੀ ਸੰਗਤ ਤੇ ਕਿ ਸੰਗਰੂਰ ਬ੍ਰਾਂਚ ਵਿੱਚ ਕੋਈ ਕਮੀ ਨਹੀਂ ਆਏਗੀ। ਸੰਗਰੂਰ ਬ੍ਰਾਂਚ ਪਿੰਗਲਵਾੜੇ ਦੀ ਬਹੁਤ ਸੋਹਣੀ ਤਰ੍ਹਾਂ ਚੱਲੇ ਤੇ ਬਹੁਤ ਸਾਰਿਆਂ ਦੇ ਸਹਿਯੋਗ ਦੇ ਨਾਲ।
ਕਰਤਾ ਮੇਰਾ ਸਾਹਿਬ, ਕਰਤਾ ਮੇਰਾ ਸਾਹਿਬ।